ਕੀ ਸਰ ਮੀਟਿੰਗ ਕੀਤੀ ਗਈ ਹੈ ਵਾਪਸ ਪਾਰਟੀਆਂ ਦੇ ਕੋਲ ਸਾਰੀ ਪਾਰਟੀਆਂ ਨੂੰ ਬੁਲਾਇਆ ਸੀਗਾ ਜੀ ਐਚੂਐਸ ਜਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੀ ਵੋਟਰ ਸੂਚੀਆਂ ਬਣਨੀ ਹੈ ਉਹਨਾਂ ਬਾਰੇ ਕਲੈਰਿਟੀ ਹੈ ਵੀ ਕਿਹੜੀ ਸੂਚੀ ਮੇਨ ਸੂਚੀ ਮੰਨੀ ਜਾਏਗੀ ਬਾਕੀ 1 ਸਤੰਬਰ ਤੱਕ ਜੇ ਕੋਈ 18 ਸਾਲ ਦਾ ਬੱਚਾ ਪੂਰਾ ਕਰਦਾ ਉਹਦੀ ਵੋਟ ਅਸੀਂ ਬਣਾ ਸਕਦੇ ਹਾਂ ਤਾਂ ਜੋ ਉਹ ਵੋਟ ਪਾ ਸਕੇ ਉਹਦੇ ਬਾਰੇ ਸਾਰੀ ਪਾਰਟੀਆਂ ਨੂੰ ਦੱਸ ਦਿੱਤਾ ਅਵੇਅਰ ਕਰਾ ਦਿੱਤਾ ਕੀ ਹੈ ਨਾ ਕਿ ਕੋਈ ਪ੍ਰੋਬਲਮ ਹੈ ਸਿੱਧਾ ਤੁਹਾਡੇ ਤੱਕ ਸਾਡੇ ਕੋਲ ਬਿਲਕੁਲ ਸਿੱਧਾ ਸਾਡੇ ਕੋਲ ਜਦੋਂ ਮਰਜ਼ੀ ਆਓ ਸਾਡੇ ਦਰਵਾਜ਼ੇ ਖੁੱਲੇ ਨੇ ਜਦੋਂ ਮਰਜੀ ਆਉ ਜੇ ਕਿਸੇ ਨੂੰ ਕੋਈ ਫਿਰ ਵੀ ਕੋਈ ਪ੍ਰੋਬਲਮ ਹੈ ਕੋਈ ਫਾਰਮ ਨਹੀਂ ਮਿਲ ਰਿਹਾ ਵੈਸਤਾ ਫਾਰਮ ਅਸੀਂ ਤੁਹਾਨੂੰ ਭੇਜ ਦੇਵਾਂਗੇ ਜੇ ਕੋਈ ਦਿੱਕਤ ਹੈ ਸਾਡੇ ਕੋਲ ਜਦੋਂ ਮਰਜੀ ਹੋ ਜੀ ਨਵੇਂ ਵੋਟਰਸ ਨੇ ਬਣਾਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਪੀਕ ਲਾਕਰੋ ਕਿ ਇਹ ਮੀਟਿੰਗ ਕਰਨ ਦਾ ਪਰਪਸ ਇਹ ਸੀ ਕਿ ਨਵੇਂ ਵੋਟਰ ਨੂੰ ਉਹਨਾਂ ਦੇ ਅਧਿਕਾਰ ਦੀ ਵਰਤੋਂ ਕਰਨ ਦਿੱਤੀ ਜਾਵੇ ਤਾਂ ਹੀ ਸਾਡਾ ਇਹ ਪਰਪਰ ਹੈ ਕਿ ਵਕਤ ਤੋਂ ਬਾਅਦ ਵੋਟਰ ਰਜਿਸਟਰਡ ਹੋਣ ਵਕਤ ਤੋਂ ਬਾਅਦ ਵੋਟ ਪਾਣ ਇਹ ਸਰ ਮੀਟਿੰਗ ਕੀਤੀ ਗਈ ਹੈ ਵਾਪਸ ਪਾਕਿਆ ਦੇ ਕੇ ਸਾਰੀ ਪਾਰਟੀਆਂ ਨੂੰ ਬੁਲਾਇਆ ਸੀਗਾ ਜੀ ਐਚਐਸ ਜਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੀ ਵੋਟਰ ਸੂਚੀ ਬਣਨੀ ਹੈ ਉਹਨਾਂ ਬਾਰੇ ਕਲੈਰਿਟੀ ਹੈ ਵੀ ਕਿਹੜੀ ਸੂਚੀ ਮੇਨ ਸੂਚੀ ਮੰਨੀ ਜਾਏਗੀ ਬਾਕੀ 1 ਸਤੰਬਰ ਤੱਕ ਜੇ ਕੋਈ 18 ਸਾਲ ਦਾ ਬੱਚਾ ਪੂਰਾ ਕਰਦਾ ਉਹਦੀ ਵੋਟ ਅਸੀਂ ਬਣਾ ਸਕਦੇ ਹਾਂ ਤਾਂ ਜੋ ਉਹ ਵੋਟ ਪਾ ਸਕੇ ਉਹਦੇ ਬਾਰੇ ਸਾਰੀ ਪਾਰਟੀਆਂ ਨੂੰ ਦੱਸ ਦਿੱਤਾ ਅਵੇਅਰ ਕਰਾ ਦਿੱਤਾ ਹੈ ਕੀ ਹੈ ਨਾ ਕੋਈ ਪ੍ਰੋਬਲਮ ਹੈ ਸਿੱਧਾ ਤੁਹਾਡੇ ਤੱਕ ਸਾਡੇ ਕੋਲ ਬਿਲਕੁਲ ਸਿੱਧਾ ਸਾਡੇ ਕੋਲ ਜਦੋਂ ਮਰਜ਼ੀ ਆਓ ਸਾਡੇ ਦਰਵਾਜ਼ੇ ਖੁੱਲੇ ਨੇ ਜਦੋਂ ਮਰਜ਼ੀ ਆਓ ਜੇ ਕਿਸੇ ਨੂੰ ਕੋਈ ਫਿਰ ਵੀ ਕੋਈ ਪ੍ਰੋਬਲਮ ਹੈ ਕੋਈ ਫਾਰਮ ਨਹੀਂ ਮਿਲ ਰਿਹਾ ਵੈਸਾ ਫਾਰਮ ਅਸੀਂ ਤੁਹਾਨੂੰ ਭੇਜ ਦਿਆਂਗੇ ਜੇ ਕੋਈ ਦਿੱਕਤ ਹੈ ਸਾਡੇ ਕੋਲ ਜਦੋਂ ਮਰਜ਼ੀ ਹੋ ਨਵੇਂ ਵੋਟਰਸ ਨੇ ਬਣਾਉਣਾ ਚਾਹੁੰਦੇ ਨੇ ਕਿ ਇਹ ਪੀਕ ਅਲੱਗ ਕਰੋ ਕਿ ਇਹ ਮੀਟਿੰਗ ਕਰਨ ਦਾ ਪਰਪਸ ਇਹ ਸੀ ਕਿ ਨਵੇਂ ਵੋਟਰ ਨੂੰ ਉਹਨਾਂ ਦੇ ਅਧਿਕਾਰ ਦੀ ਵਰਤੋਂ ਕਰਨ ਦਿੱਤੀ ਜਾਵੇ ਤਾਂ ਹੀ ਸਾਡਾ ਇਹ ਪਰਵਾਹ ਹੈ ਕਿ ਵਕਤ ਤੋਂ ਬਾਅਦ ਵੋਟਰ ਰਜਿਸਟਰਡ ਹੋਣ ਵਕਤ ਤੋਂ ਬਾਅਦ ਵੋਟ ਪਾਣ ਅਫੀਸਰ ਮੀਟਿੰਗ ਕੀਤੀ ਗਈ ਹੈ ਵਾਪਸ ਪਾਕਿਆ ਸਾਰੀ ਪਾਰਟੀਆਂ ਨੂੰ ਬੁਲਾਇਆ ਸੀਗਾ ਜੀ ਅਸਲ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੀ ਵੋਟਰ ਸੂਚੀ ਬਣਨੀ ਹੈ ਉਹਨਾਂ ਬਾਰੇ ਕਲੈਰਿਟੀ ਹੈ ਵੀ ਕਿਹੜੀ ਸੂਚੀ ਮੇਨ ਸੂਚੀ ਮੰਨੀ ਜਾਏਗੀ ਬਾਕੀ 1 ਸਤੰਬਰ ਤੱਕ ਜੇ ਕੋਈ 18 ਸਾਲ ਦਾ ਬੱਚਾ ਪੂਰਾ ਕਰਦਾ ਉਹਦੀ ਵੋਟ ਅਸੀਂ ਬਣਾ ਸਕਦੇ ਹਾਂ ਤਾਂ ਜੋ ਵੋਟ ਪਾ ਸਕੇ ਉਹਦੇ ਬਾਰੇ ਸਾਰੀ ਪਾਰਟੀਆਂ ਨੂੰ ਨੋਟ ਦਿੱਤਾ ਅਵੇਅਰ ਕਰਾ ਦਿੱਤਾ ਹੈ ਯਾਰ ਨਾ ਕਿ ਕੋਈ ਪ੍ਰੋਬਲਮ ਅਜਿਹਾ ਤੁਹਾਡੇ ਤੱਕ ਸਾਡੇ ਕੋਲ ਬੇਕੂਸੇ ਦਾ ਸਾਡੇ ਕੋਲ ਜਦੋਂ ਮਰਜ਼ੀ ਆਓ ਸਾਡੇ ਦਰਵਾਜ਼ੇ ਖੁੱਲੇ ਨੇ ਜਦੋਂ ਮਰਜ਼ੀ ਆਓ ਜੇ ਕਿਸੇ ਨੂੰ ਕੋਈ ਫਿਰ ਵੀ ਕੋਈ ਪ੍ਰੋਬਲਮ ਹੈ ਕੋਈ ਫਾਰਮ ਨਹੀਂ ਮਿਲ ਰਿਹਾ ਵੈਸਾ ਫਾਰਮ ਅਸੀਂ ਤੁਹਾਨੂੰ ਭੇਜ ਦਿਆਂਗੇ ਜੇ ਕੋਈ ਦਿੱਕਤ ਹੈ ਸਾਡੇ ਕੋਲ ਜਦੋਂ ਮਰਜ਼ੀ ਹੋ ਨਵੇਂ ਵੋਟਰਸ ਨੇ ਬਣਾਉਣਾ ਚਾਹੁੰਦੇ ਨੇ ਇਹ ਵੀ ਪਿੱਛੇ ਲੱਗਦਾ ਕਿ ਇਹ ਮੀਟਿੰਗ ਕਰਨ ਦਾ ਪਰਪਸ ਇਹ ਸੀ ਕਿ ਨਵੇਂ ਵੋਟਰ ਨੂੰ ਉਹਨਾਂ ਦੇ ਅਧਿਕਾਰ ਦੀ ਵਰਤੋਂ ਕਰਨ ਦਿੱਤੀ ਜਾਵੇ ਤਾਂ ਹੀ ਸਾਡਾ ਇਹ ਪਰਪਰ ਹੈ ਕਿ ਵੱਧ ਤੋਂ ਵੱਧ ਵੋਟਰ ਰਜਿਸਟਰਡ ਹੋਣ ਵੱਧ ਤੋਂ ਵੱਧ ਵੋਟ ਪਾਉਣ ਸਾਹਿਬ ਮੀਟਿੰਗ ਕੀਤੀ ਗਈ ਹੈ ਵਾਪਸ ਪਾਰਟੀ ਆ ਕੇ ਸਾਰੀ ਪਾਰਟੀਆਂ ਨੂੰ ਬੁਲਾਇਆ ਸੀਗਾ ਜੀ ਜਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੀ ਵੋਟਰ ਸੂਚੀ ਬਣਨੀ ਹੈ ਉਹਨਾਂ ਬਾਰੇ ਕਲੈਰਿਟੀ ਹੈ ਵੀ ਕਿਹੜੀ ਸੂਚੀ ਮੇਨ ਸੂਚੀ ਮੰਨੀ ਜਾਏਗੀ ਬਾਕੀ 1 ਸਤੰਬਰ ਤੱਕ ਜੇ ਕੋਈ 18 ਸਾਲ ਦਾ ਬੱਚਾ ਪੂਰਾ ਕਰਦਾ ਉਹਦੀ ਵੋਟ ਅਸੀਂ ਬਣਾ ਸਕਦੇ ਹਾਂ ਤਾਂ ਜੋ ਵੋਟ ਪਾ ਸਕੇ ਉਹਦੇ ਬਾਰੇ ਸਾਰੀ ਪਾਰਟੀਆਂ ਨੂੰ ਨੋਟ ਦਿੱਤਾ ਅਵੇਅਰ ਕਰਾ ਦਿੱਤਾ ਹੈ ਜਿਆ ਨਾ ਕਿ ਕੋਈ ਪ੍ਰੋਬਲਮ ਅਜਿਹਾ ਤੁਹਾਡੇ ਤੱਕ ਸਾਡੇ ਕੋਲ ਬੇਕੋ ਸਿੱਧਾ ਸਾਡੇ ਕੋਲ ਜਦੋਂ ਮਰਜ਼ੀ ਆਓ ਸਾਡੇ ਦਰਵਾਜ਼ੇ ਖੁੱਲੇ ਨੇ ਜਦੋਂ ਮਰਜੀ ਆਓ ਜੇ ਕਿਸੇ ਨੂੰ ਕੋਈ ਫਿਰ ਵੀ ਕੋਈ ਪ੍ਰੋਬਲਮ ਹੈ ਕੋਈ ਫਾਰਮ ਨਹੀਂ ਮਿਲ ਰਿਹਾ ਵੈਸਤਾ ਫਾਰਮ ਅਸੀਂ ਤੁਹਾਨੂੰ ਭੇਜ ਦੇਵਾਂਗੇ ਜੇ ਕੋਈ ਦਿੱਕਤ ਹੈ ਸਾਡੇ ਕੋਲ ਜਦੋਂ ਮਰਜੀ ਹੋ ਜੀ ਨਵੇਂ ਵੋਟਰਸ ਨੇ ਬਣਾਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਪੀਕ ਲਾ ਕਰਦੇ ਕਿ ਮੀਟਿੰਗ ਕਰਨ ਦਾ ਪਰਪਸ ਇਹ ਸੀ ਕਿ ਨਵੇਂ ਵੋਟਰ ਨੂੰ ਉਹਨਾਂ ਦੇ ਅਧਿਕਾਰ ਦੀ ਵਰਤੋਂ ਕਰਨ ਦਿੱਤੀ ਜਾਵੇ ਤਾਂ ਹੀ ਸਾਡਾ ਇਹ ਪਰਪਰ ਹੈ ਕਿ ਵਕਤ ਤੋਂ ਬਾਅਦ ਵੋਟਰ ਰਜਿਸਟਰਡ ਹੋਣ ਵਕਤ ਤੋਂ ਬਾਅਦ ਵੋਟ ਪਾਣ